ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕਰੀਬ ਦੋ ਕੁ ਸਾਲ ਪਹਿਲਾਂ ਇੱਕ ਮਾਤਾ ਜੀ ਉਹਨਾਂ ਨੂੰ ਆਪਾਂ ਪਿੰਡ ਪੱਦੀ ਤੋਂ ਲੈ ਕੇ ਆਏ ਸੀ। ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਕਿ ਉਸ ਵੇਲੇ ਕਿੰਨੇ ਬੁਰੇ ਹਾਲਾਤ ਸੀਗੇ। ਮਾਤਾ ਜੀ ਹੁਣੀ ਘਰ ਦੇ ਵਿੱਚ ਰਹਿੰਦੇ ਆ, ਛੱਤ ਡਿੱਗੀ ਹੋ ਆ, ਮੀਂਹ ਪੈ ਰਿਹਾ, ਉਹ ਸਾਰਾ ਪਾਣੀ ਇਹਦੇ ਉੱਪਰ ਡਿੱਗ ਰਿਹਾ, ਮਾਤਾ ਰੋ ਰਹੇ ਆ। ਇਹਨਾਂ ਮਾਤਾ ਜੀ ਉਹਨਾਂ ਦੀ ਕਰੀਬ ਜਦੋਂ ਤੋਂ Guru Ki Rasoi ਤੋਂ ਟਿਫਨ ਦੀ ਸੇਵਾ ਚੱਲਦੀ ਆ, ਲਗਭਗ ਚਾਰ ਸਾਲ ਤੋਂ, ਉਦੋਂ ਤੋਂ ਖਾਣਾ ਬਣਾ ਕੇ ਪੈਕ ਕਰਕੇ ਇਹਨਾਂ ਤੱਕ ਪਹੁੰਚਦਾ ਕੀਤਾ ਜਾਂਦਾ। ਤੇ ਦੋ ਸਾਲ ਪਹਿਲਾਂ ਹਾਲਾਤ ਇਹੋ ਜਿਹੇ ਮਾੜੇ ਹੋ ਜਾਂਦੇ ਆ ਕਿ ਮਾਤਾ ਨੂੰ ਪੈਰਾਲਾਈਜ਼ ਹੋ ਜਾਂਦਾ ਹੈ। ਮਾਤਾ ਇਕੱਲੀ ਰਹਿ ਰਹੀ ਆ ਉੱਥੇ, ਤੁਰ ਨਹੀਂ ਹੁੰਦਾ, ਛੱਤ ਡਿੱਗੀ ਹੋ ਆ, ਮੀਂਹ ਉੱਪਰ ਡਿੱਗੀ ਜਾਂਦਾ। ਤੇ ਹਾਲਾਤ ਇਹੋ ਜਿਹਾ ਵੀ ਹੋ ਗਿਆ ਸੀ ਕਿ ਮਾਤਾ ਤੋਂ ਡੱਬਾ ਵੀ ਆਪਣਾ ਜਿਹੜਾ ਟਿਫਨ ਆਪਾਂ Guru Ki Rasoi ਤੋਂ ਖਾਣਾ ਪੈਕ ਕਰਕੇ ਭੇਜਦੇ ਸੀ, ਮਾਤਾ ਤੋਂ ਖੁੱਲਦਾ ਨਹੀਂ ਸੀ। ਮੁੰਡਿਆਂ ਨੇ ਖੋਲ ਕੇ ਮਾਤਾ ਨੂੰ ਪ੍ਰਸ਼ਾਦਾ ਦੇ ਕੇ ਆਉਣਾ। ਤੇ ਕਈ ਵਾਰ ਤਾਂ ਹਾਲਾਤ ਇਹੋ ਜਿਹੇ ਹੋ ਗਏ ਸੀ ਕਿ ਮਾਤਾ ਨੇ ਕੱਪੜੇ ਵੀ ਨਹੀਂ ਪਾਏ ਹੁੰਦੇ ਸੀ। ਫਿਰ ਸੇਵਾਦਾਰਾਂ ਨੂੰ ਮੈਂ ਇਹ ਵੀ ਕਿਹਾ ਕਿ ਕੋਈ ਤੁਸੀਂ ਕੰਧ ਤੇ ਰੱਖਿਆ ਕਰੋ, ਅੰਦਰ ਨਾ ਜਾਇਆ ਕਰੋ, ਕੰਧ ਤੇ ਰੱਖ ਕੇ ਆ ਜਾਇਆ ਕਰੋ। ਪਰ ਹਾਲਾਤ ਮਾਤਾ ਦੇ ਇੰਨੇ ਹੀ ਬੁਰੇ ਹੋ ਗਏ ਸੀ ਕਿ ਸਾਨੂੰ ਦੋ ਕੁ ਸਾਲ ਪਹਿਲਾਂ ਮਾਤਾ ਜੀ ਉਹਨਾਂ ਨੂੰ ਆਸ਼ਰਮ ਦੇ ਵਿੱਚ ਲੈ ਕੇ ਆਉਣਾ ਪਿਆ। ਦੋ ਸਾਲ ਤੋਂ ਮਾਤਾ ਜੀ ਹੁਣ ਇੱਥੇ Guru Ki Rasoi ਆਸ਼ਰਮ ਦੇ ਵਿੱਚ ਰਹਿ ਰਹੇ ਆ। ਬਾਕੀ ਫਿਰ ਮਾਤਾ ਜੀ ਉਹਨਾਂ ਦੀ ਮੌਤ ਹੋ ਗਈ ਅੱਜ ਕਰੀਬ ਚਾਰ ਪੰਜ ਦਿਨ ਪਹਿਲਾਂ। ਪਰਿਵਾਰ ਨਾਲ ਸੰਪਰਕ ਕੀਤਾ ਗਿਆ ਤੇ ਪਰਿਵਾਰ ਸਾਰਾ ਆਏ ਆ ਤੇ ਪਰਿਵਾਰ ਵਾਲੇ ਦੱਸਣਗੇ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਆ, ਕਿੱਦਾਂ ਕਿੱਦਾਂ ਆ। ਜਿੰਨਾ ਕਿ ਸਾਨੂੰ ਉਸ ਵੇਲੇ ਪਿੰਡ ਤੋਂ ਜਾਂ ਚਾਰ ਪੰਜ ਸਾਲ ਤੋਂ ਜਦੋਂ ਮਾਤਾ ਜੀ ਉਹਨਾਂ ਦਾ ਟਿਫਨ ਜਾਂਦਾ ਸੀ, ਜਿੰਨਾ ਕਿ ਸਾਨੂੰ ਪਤਾ ਲੱਗਾ ਸੀ ਕਿ ਮਾਤਾ ਜੀ ਉਹਨਾਂ ਦੇ ਇੱਕ ਬੇਟਾ ਤੇ ਸ਼ਾਇਦ ਤਿੰਨ ਬੇਟੀਆਂ ਆ। ਅੱਜ ਤੋਂ ਕਰੀਬ ਦੋ ਮਹੀਨੇ ਪਹਿਲਾਂ ਮਾਤਾ ਜੀ ਹੁਣੀ ਕਾਫੀ ਬਿਮਾਰ ਹੋ ਗਏ, ਅਟੈਕ ਇਹਨਾਂ ਨੂੰ ਹੋ ਗਏ ਸੀ, ਅਟੈਕ ਦੀ ਸ਼ਿਕਾਇਤ ਆਈ ਸੀ, ਜਿਹਦੇ ਨਾਲ ਇਹਨਾਂ ਨੂੰ ਪਹਿਲਾਂ ਹੁਸ਼ਿਆਰਪੁਰ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਪਟਿਆਲੇ ਰਜਿੰਦਰਾ ਹਸਪਤਾਲ ਦੇ ਵਿੱਚ ਵੀ ਸ਼ਾਇਦ ਲਗਭਗ ਦਸ ਪੰਦਰਾਂ ਦਿਨ ਦਾਖਲ ਰਹੇ। ਤੇ ਮੈਨੂੰ ਨਹੀਂ ਲੱਗਦਾ ਕਿ ਪਰਿਵਾਰ ਦੇ ਵਿੱਚ ਇਹਨਾਂ ਦੇ ਕੋਈ ਇਹਨਾਂ ਨੂੰ ਮਿਲਣ ਆਇਆ। ਇਹਨਾਂ ਦੇ ਬੇਟੇ ਦੇ ਨਾਲ ਸੰਪਰਕ ਕੀਤਾ ਗਿਆ, ਪਿੰਡ ਦੀ ਪੰਚਾਇਤ ਮੈਂਬਰਾਂ ਨਾਲ ਵੀ ਮੇਰੀ ਹੁਣ ਗੱਲ ਹੋਈ ਆ ਤੇ ਹੋਰ ਪਿੰਡ ਦਿਆਂ ਨਾਲ ਵੀ ਗੱਲ ਕੀਤੀ, ਲੇਕਿਨ ਬੇਟੇ ਨੇ ਆਉਣ ਤੋਂ ਮਨਾ ਕਰ ਦਿੱਤਾ। ਤੇ ਮਾਤਾ ਜੀ ਉਹਨਾਂ ਦੀਆਂ ਬੇਟੀਆਂ ਜ਼ਰੂਰ ਮਿਲਣ ਆਈਆਂ ਇਹਨਾਂ ਨੂੰ ਦੋ ਤਿੰਨ ਵਾਰ। ਪਿਛਲੇ ਦੋ ਤਿੰਨ ਮਹੀਨੇ ਤੋਂ ਮਾਤਾ ਦੇ ਦਿਮਾਗ ਦੇ ਵਿੱਚ ਉਹ ਗੱਲ ਬੈਠ ਗਈ ਸੀ, ਜਦੋਂ ਵੀ ਮਿਲਣਾ ਕਿ ਪੁੱਤ ਮੈਨੂੰ ਰੱਬ ਚੱਕ ਲਵੇ, ਬਸ ਮੈਨੂੰ ਰੱਬ ਚੱਕ ਲਵੇ, ਉਹ ਇੱਕ ਅੰਦਰ ਜਲ ਚੱਲਦੀ ਸੀ, ਹਨਾ। ਪਤਾ ਨਹੀਂ ਸਾਨੂੰ ਮਾਤਾ ਚੰਗੀ ਸੀ ਜਾਂ ਬੁਰੀ ਸੀ, ਇਹਦੇ ਪਿੱਛੇ ਬਾਰੇ ਆਪਾਂ ਨਹੀਂ ਜਾਣਦੇ, ਪਰ ਫਿਰ ਵੀ ਮੈਂ ਕਹਿੰਦਾ ਮੰਨ ਲਓ ਲੱਖ ਮਾੜੀ ਵੀ ਸੀ, ਪਰ ਉਹਨੇ ਆਪਣੇ ਨਿਆਣਿਆਂ ਨੂੰ ਪਾਲਿਆ। ਅੱਜ ਜੇ ਉਹ ਆਪਣੇ ਪਰਿਵਾਰ ਪਾਲ ਲਿਆ ਤੇ ਇਸ ਲਾਇਕ ਬਣਾਇਆ, ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਮਾਤਾ ਨੂੰ ਸਾਂਭੀਏ। ਚਾਹੇ ਮਾਪੇ ਲੱਖ ਮਾੜੇ ਹੋਣ, ਪਰ ਮਾਪੇ ਸਾਡੇ ਮਾਪੇ ਹੀ ਹੁੰਦੇ ਆ, ਪਰ ਕਿਸੇ ਨੇ ਨਹੀਂ ਸੰਭਾਲਿਆ। ਇਹ ਤੁਹਾਡੇ ਕੀ ਲੱਗਦਾ ਜੀ ਇਹ ਰਿਸ਼ਤੇ ਤੋਂ?
ਇਹਨਾਂ ਦੀ ਮੇਰੀ ਤਾਂ ਬੂਆ ਅਸੀਂ
ਪਿਛਲੇ ਸਾਲ ਸਾਡੇ ਕੋਲ ਛੇ ਮਹੀਨੇ ਰਹੀ,
ਤੁਸੀਂ ਹਿਮਾਚਲ ਤੋਂ ਆ ਤੁਸੀਂ ਨਾ?
ਹਿਮਾਚਲ ਤੇ ਆਏ ਹਾਂ ਜੀ, ਇਹਨਾਂ ਦੇ
ਹਿਮਾਚਲ ਤੇ ਆਏ ਸੀ।
ਜ਼ਿਆਦਾ ਜਿਹੜੇ ਰਿਸ਼ਤੇਦਾਰ ਆਏ ਵਾ ਮਾਤਾ ਦੇ ਜਿਹੜੇ ਪੇਕੇ ਪਰਿਵਾਰ ਤੋਂ ਹੀ ਆਏ ਆ, ਪਰ ਜਿਹੜੇ ਦੋ ਸਾਲ ਮਾਤਾ ਹੁਣੀ ਇੱਥੇ ਰਹੇ ਆ, ਉਦੋਂ ਤੁਸੀਂ ਵੀ ਪਰ ਪੇਕੇ ਪਰਿਵਾਰ ਚ ਉਦੋਂ ਕੋਈ ਮਿਲਣ ਨਹੀਂ ਆਇਆ ਨਾ।
ਪੇਕੇ। ਹੂੰ ਸਾਨੂੰ ਪਤਾ ਹੀ ਨਹੀਂ ਲੱਗਾ।
ਤੇ ਹੁਣ ਤੁਹਾਨੂੰ ਮੌਤ ਦਾ ਕਿੱਦਾਂ ਪਤਾ ਲੱਗਾ ਜੀ?
ਇੱਕ ਸਾਲ ਪਹਿਲੇ ਛੇ ਮਹੀਨੇ ਸਾਡੇ ਕੋਲ ਰਹੀ ਹੈ,
ਇਹ ਤਾਂ ਫਿਰ ਕੁੜੀਆਂ ਨੇ ਦੱਸਿਆ, ਪਹਿਲਾਂ ਸਾਡੇ ਕੋਲ ਆਏ ਸੀਗੇ ਵੀ
ਸਾਡੇ ਕੋਲ ਰਹੀ ਹੈ ਛੇ ਮਹੀਨੇ
ਠੀਕ ਹੈ, ਹਾਂਜੀ।
ਜਦ ਤੁਸੀਂ
ਪਹਿਲੇ।
ਤੇ ਤੁਸੀਂ ਤਾਂ ਦੋ ਸਾਲ ਤੋਂ, ਮਤਲਬ ਦੋ ਸਾਲ ਤਾਂ ਹੋ ਗਏ।
ਤੁਹਾਡਾ ਖਾਣਾ ਜਾਂਦਾ ਥਾ। ਅਸੀਂ ਪਹਿਲਾਂ ਇਹਨਾਂ ਨਾਲ
ਦੋ
ਨਹੀਂ, ਦੋ ਸਾਲ
ਮਿਲਦੇ ਜੁਲਦੇ ਥੇ।
ਸਾਲ ਨਹੀਂ ਹੋਏ, ਇੱਕ ਸਾਲ ਹੋਇਆ।
ਕਿੰਨਾ ਕਿੰਨਾ ਚਿਰ ਹੋਇਆ?
ਇੱਕ ਸਾਲ
ਇੱਕ ਸਾਲ,
ਇੱਕ ਸਾਲ ਹੋ ਗਿਆ।
ਇੱਕ ਸਾਲ ਦੇ ਪਹਿਲੇ
ਹਾਂ ਸਾਲ ਹੋ ਗਿਆ ਤੁਹਾਨੂੰ
ਤੁਸੀਂ
ਸਾਡੇ ਕੋਲ ਰਹੀ ਛੇ
ਤਾਂ।
ਇੱਕ ਸਾਲ ਤੋਂ ਕੋਈ
ਮਹੀਨੇ।
ਹੂੰ
ਸੰਪਰਕ ਕਰਨ ਦਾ ਕੋਈ ਟਰਾਈ ਨਹੀਂ ਕੀਤੀ ਵੀ ਅਸੀਂ ਇਹਨਾਂ ਨੂੰ ਵੀ ਕਰੀਏ ਕਿੱਥੇ ਰਹਿੰਦੇ ਆ?
ਇਹ ਪਰਮਜੀਤ ਨੂੰ ਕਾ- ਕਾਕੇ ਨੂੰ ਕਹਿੰਦਾ ਹਾਂ, ਕਾਕਾ ਸੁਣਦਾ ਨਹੀਂ।
ਉਹ ਫੋਨ ਹੀ ਨਹੀਂ ਚੱਕਦਾ ਮੁੰਡਾ ਇਹਨਾਂ ਦਾ, ਸਾਡੇ ਨਾਲ ਗੱਲ ਹੀ ਨਹੀਂ ਹੋਈ ਇਹਨਾਂ ਨਾਲ, ਇਹਨਾਂ ਕੋਲ ਫੋਨ ਨਹੀਂ ਸੀਗਾ ਕਿਸੇ ਕੋਲ।
ਠੀਕ ਆ, ਮਤਲਬ ਤੁਸੀਂ ਉੱਦਾਂ ਆ ਕੇ ਵੀ ਦੇਖ ਸਕਦੇ ਵੀ ਹਾਲਾਤ, ਤੁਹਾਨੂੰ ਪਤਾ ਸੀ ਵੀ ਇਹਨਾਂ ਦੇ ਪਰਿਵਾਰ ਚ ਕੌਣ ਕੌਣ ਹੈ ਜਿਨ੍ਹਾਂ ਦੇ?
ਪਰਿਵਾਰ 'ਚ ਇਹਨਾਂ ਦੀ ਹੈ
ਇੱਕ ਬੇਟਾ ਹੈ, ਤਿੰਨ ਬੇਟੀਆਂ।
ਇੱਕ ਬੇਟਾ, ਤਿੰਨ ਬੇਟੀਆਂ ਨਾ।
ਹਾਂਜੀ।
ਬੇਟਾ ਕੀ ਚੱਕਰ ਕੀ ਪਿਆ ਔਰ ਕਾਹਤੇ ਇਦਾਂ ਕੀਤੀ ਜੀ? ਉਹ ਬੜਾ ਦੁੱਖ ਲੱਗਦਾ ਕਿਉਂਕਿ ਆ- ਜੇ
ਬਹੁਤ ਬਹੁਤ ਜ਼ਿਆਦਾ।
ਬਹੁਤੀ ਉਹ ਪਹਾੜ ਤੇ ਵਿਆਹੀ ਹੈ ਜੀ।
ਸਾਡੇ ਦੀ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤਾਂ ਇਹ ਆਂਢ ਗੁਆਂਢ ਦੂਜਿਆਂ ਦੇ ਲਈ ਵੀ ਮਦਦ ਲਈ ਖੜਦੇ ਆ ਨਾ, ਤੇ ਉਹ ਤਾਂ ਇਹਨਾਂ ਦਾ ਆਪਣਾ ਬੇਟਾ ਸੀ, ਵੀ ਕੀ ਚੱਕਰ ਪਿਆ ਜੀ, ਉਹ ਕਾਹਤੇ ਨਹੀਂ ਇਹਨਾਂ ਦੀ ਮਦਦ ਲਈ ਆਇਆ? ਕੀ ਮਦਦ ਵੀ ਨਹੀਂ, ਉਹ ਤਾਂ ਉਹਦਾ ਫਰਜ਼ ਬਣਦਾ ਸੀ ਉਹ ਤਾਂ ਹਨਾ।
ਮਾਤਾ ਜੀ ਤਾਂ ਬਹੁਤ ਚਾਹੁੰਦੀ ਸੀ ਉਹਨੂੰ ਨਾ, ਬਹੁਤ ਮਾਤਾ ਜੀ ਬਹੁਤ ਚਾਹੁੰਦੀ
ਬਹੁਤ ਕਹਿੰਦੇ ਸੀ, ਬਹੁਤ ਕਹਿੰਦੇ ਸੀ ਉਹਨੂੰ,
ਕਰਮਾਂ ਦੀ ਗੱਲਾਂ ਹੈਗੀਆਂ, ਪਤਾ ਨਹੀਂ ਹੁਣ ਕਿਹੜੇ ਕਰਮ ਕੀਤੇ ਹੋਣੇ ਆ।
ਸੀ।
ਅਹ ਬਹੁਤ ਕਹਿੰਦੇ ਸੀ ਉਹਨੂੰ ਵੀ ਦੇਖ ਲੈ ਆ ਘਰ।
ਬਹੁਤੀ ਵਿਆਹੀ ਹੈ ਉਹ ਹਿਮਾਚਲ,
ਅੱਛਾ
ਛੇ ਮਹੀਨੇ ਸਾਡੇ ਕੋਲ ਰਹੀ ਹੈ ਤੇ ਇਸਨੇ ਕੋਲ ਛੇ ਮਹੀਨੇ ਰਹਿ ਕੇ ਪੂਰੀ ਸੇਵਾ ਕੀਤੀ, ਪੈਰਾਲਾਈਜ਼ ਹੋ ਗਿਆ ਥੋੜਾ ਨਾ।
ਅੱਛਾ, ਮਾਤਾ ਹੁਣ ਤੁਹਾਡੇ ਕੋਲ ਵਿੱਚ ਛੇ ਮਹੀਨੇ ਰਹਿ ਕੇ ਆਏ ਆ। ਅੱਜ ਪੈਰਾਲਾਈਜ਼ ਹੋ ਗਿਆ ਜੀ, ਉਹ ਤੁਰ ਨਹੀਂ ਸੀ ਹੁੰਦਾ ਇਹਨਾਂ ਤੋਂ।
ਹਾਂਜੀ ਹਾਂਜੀ ਹਾਂਜੀ, ਸਾਡੇ ਕੋਲ ਰਹਿ ਕੇ ਅਸੀਂ ਛੱਡ ਕੇ ਗੱਡੀ 'ਚ ਛੱਡ ਕੇ ਦੋ ਵਾਰ ਲੈ ਕੇ ਵੀ ਗਏ, ਦੋ ਵਾਰ ਛੱਡ ਕੇ ਵੀ ਗਏ।
ਉਹਦੇ ਬਾਅਦ ਅਸੀਂ ਛੱਡ ਕੇ ਗਏ ਤੇ ਆਏ ਆਪ ਬੋਲੇ ਸੀ ਮੁੰਡੇ ਕੋਲ ਹੀ ਜਾਣਾ।
ਤੇ ਕਹਿੰਦੀ ਮੈਂ ਪੱਦੀ ਪੋਸੀ
ਹਾਂਜੀ।
ਇਹ ਇੰਨੀ ਤਗੜੀ ਸੀ ਉਹ ਬਹੁਤ।
ਜਾਣਾ, ਮੁੰਡੇ ਕੋਲ ਜਾਣਾ, ਪੋਤੇ ਕੋਲ ਜਾਣਾ।
ਭਰਾ ਜੀ ਬੋਲਦੀ ਥੀ ਕਿ ਮੈਂ ਆਪਣੀ ਪਰਮਜੀਤ ਦੇ ਕੋਲ ਰਹਿਣਾ, ਮੈਂ ਆਪਣੇ ਪਰਮਜੀਤ ਆਪਣੀ ਵਹੁਟੀ ਦੇ ਕੋਲ।
ਉਹ ਕੌਣ ਜੀ ਪਰਮਜੀਤ ਕੌਰ?
ਉਹ
ਮੁੰਡਾ ਇਹਨਾਂ ਦਾ।
ਮੁੰਡਾ
ਮੁੰਡਾ ਹੈਗਾ ਇਸਦਾ।
ਅੱਛਾ, ਮੁੰਡਾ ਇਹਨਾਂ ਦਾ।
ਹਾਂਜੀ, ਬੋਲਦੀ ਥੀ ਮੈਂ ਆਪਣੇ ਪੰਜਾਬ ਮਰਨਾ ਜਾ ਕੇ ਭਾਬੀ, ਮੈਂ ਤੁਹਾਡੇ ਘਰ ਨਹੀਂ ਮਰਨਾ, ਮੈਂ ਹਿਮਾਚਲ ਨਹੀਂ ਮਰਨਾ, ਇਦਾਂ ਬੋਲਦੀ ਥੀ ਇਹ।
ਚਲੋ ਰਿਸ਼ਤੇਦਾਰਾਂ ਨੇ ਤਾਂ ਕਿਆ ਕਰਨਾ, ਵੱਡੀ ਗੱਲ ਇਹ ਹੈਗੀ ਕੁੜੀਆਂ ਦੇਖ ਸਕਦੀਆਂ ਸੀ, ਕੁੜੀਆਂ ਦੇਖ
ਬਿਲਕੁਲ, ਤਾਂ ਦੇਖੋ ਰਿਸ਼ਤੇਦਾਰ, ਬਿਲਕੁਲ ਉਹ ਤਾਂ ਆਪਣੇ ਖੂਨ ਦੀ ਗੱਲ ਆ ਹਨਾ, ਜਿੱਥੇ
ਹਾਂਜੀ
ਸਕਦੀਆਂ ਸੀ ਜਿਨ੍ਹਾਂ ਨੇ
ਸਭ ਤੋਂ ਪਹਿਲਾਂ ਫਰਜ਼ ਮੁੰਡੇ ਦਾ ਸੀਗਾ
ਹਾਂਜੀ
ਪਾਲਿਆ।
ਹਨਾ, ਉਹਨੇ ਨਹੀਂ ਪਹਿਲਾਂ ਤਾਂ ਆਪਣਾ ਫਰਜ਼ ਸਾਂਭਿਆ ਤੇ ਬੇਟੀਆਂ ਤਿੰਨ ਇਹਨਾਂ ਦੀਆਂ ਨਾ, ਤਿੰਨ।
ਇਨ ਹਾਂ
ਹਾਂਜੀ।
ਇਨ ਕੱਲੀ ਨੇ ਚਾਰ ਪਾਲੇ, ਇਹ ਚਾਰਾਂ ਨੇ ਇਹਨੂੰ ਕੱਲੀ ਨੂੰ ਨਹੀਂ ਦੇਖਿਆ।
ਬਿਲਕੁਲ, ਚੌਂ ਦੇ ਇੱਕ
ਪੰਜ ਪੰਜ ਪਾਲੇ, ਪੰਜ।
ਇਹ ਸ਼ਰਮ ਦੀ ਗੱਲ ਇਹ ਹੈਗੀ ਹੈ ਨਾ, ਇਹ ਸ਼ਰਮ ਦੀ
ਪੰਜ,
ਚਾਰ ਪੰਜ ਨਿਆਣੇ ਤੇ ਇੱਕ ਮਾਂ ਨਹੀਂ ਸਾਂਭੇ, ਮਾਂ ਨੇ
ਸਾਰੇ ਤੇ ਵੱਡੀ ਗੱਲ ਹੈਗੀ। ਹਾਂ ਇੱਕ
ਹਾਂਜੀ
ਵਿਚਾਰੇ ਨੇ ਸਾਂਭ ਲਿਆ।
ਇੱਕ ਮਾਂ ਨਹੀਂ ਸਾਂਭੋਈ।
ਹਾਂਜੀ, ਇਹਨੇ ਸਾਂਭੀ ਹੈ।
ਇੱਕ ਮਾਂ ਪਰਿਵਾਰ ਨੂੰ ਪਾਲ ਲੈਂਦੀ ਪਰ ਪਰਿਵਾਰ ਦੇ ਨਹੀਂ ਪਾਲਣ।
ਇਹਨਾਂ ਨੂੰ ਸਾਨੂੰ ਪਤਾ ਲੱਗਾ ਇਹਨੇ ਜਦੋਂ ਮੰਨ ਲਓ ਕਹਿ ਲਓ ਇਹਨਾਂ ਦਾ ਸਰੀਰ ਚੱਲਦਾ ਸੀਗਾ,
ਹੂੰ
ਹਾਂਜੀ।
ਇਹਨੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਸੰਭਾਲਿਆ ਜਾ ਕੇ ਹਨਾ, ਰਿਸ਼ਤੇਦਾਰਾਂ ਨੂੰ ਵੀ ਸੰਭਾਲਿਆ ਜਾ ਕੇ, ਜਿਹੜੇ ਰਿਸ਼ਤੇਦਾਰਾਂ ਦੇ
ਸਭ ਚਲਦੀ ਰਹੇਗੀ ਜੀ ਰਿਸ਼ਤੇਦਾਰ।
ਬਿਲਕੁਲ ਬਿਲਕੁਲ।
ਵੀ ਗਾਹਾਂ ਕੋਈ ਬਿਮਾਰ ਠਮਾਰ ਮੰਜੇ ਤੇ ਪਏ ਹੁੰਦੇ, ਉਹਨਾਂ ਦੀ ਜਾ ਜਾ ਕੇ ਇਹਨਾਂ ਦੀ ਸੰਭਾਲ ਕਰਦੇ ਰਹੇ ਆ।
ਦੋ ਮੰਝਾਂ ਰਹਿੰਦੀ ਸੀ, ਦੋ ਮੰਝਾਂ, ਦੋ ਮੰਝਾਂ ਰਹਿੰਦੀ ਸੀ ਦੁੱਧ ਨੂੰ।
ਆਹੋ ਸਾਡੇ ਕੋਲ ਵੀ ਪਹੁੰਚ ਜਾਂਦੀ ਸੀ।
ਮੈਨੂੰ ਪਤਾ ਲੱਗਾ ਕਿ ਇਹਨਾਂ ਦੀ ਸਾਡੇ ਪਿੰਡ ਵੀ ਕੋਈ ਰਿਸ਼ਤੇਦਾਰੀ ਆ, ਉੱਥੇ ਵੀ ਕਾਫੀ ਟਾਈਮ
ਹਾਂਜੀ, ਉਹ ਸਾਡੇ ਭੂਆ ਜੀ ਆ, ਤਿੰਨ ਭੂਆ ਆ ਇੱਥੇ ਅਹ
ਹੂੰ
ਇੱਥੇ ਹੈ ਨਾ, ਇਹ ਉਹਨਾਂ ਦੇ ਉੱਥੇ ਵੀ ਕੋਈ ਉਹਨਾਂ ਦੇ ਬਿਮਾਰ ਸੀ, ਕਾਫੀ ਟਾਈਮ ਕਹਿੰਦੇ ਉਹਨਾਂ ਦੀ ਸੇਵਾ ਕੀਤੀ ਇਹਨੇ ਹਨਾ,
ਸ਼ਿੰਦੇ ਉਹਨਾਂ ਦੇ। ਹਾਂਜੀ ਹਾਂਜੀ ਹਾਂਜੀ।
ਇੱਥੇ ਰਹਿ ਕੇ ਗਏ ਨਾ।
ਨਾਜ਼ਰ ਸਿੰਘ ਨੂੰ ਉਹਨਾਂ ਦੇ ਅਸੀਂ ਦਸ ਸਾਲ ਰਹਿ ਕੇ ਗਏ ਆ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਭਰਾ ਜੀ ਵੀ ਇਹ ਬਿਮਾਰ, ਤੁਹਾਡੇ ਆਸ਼ਰਮ ਚ ਬਿਮਾਰ ਥੀ।
ਸਾਨੂੰ ਨਾ ਕਿਸੇ ਨੇ ਫੋਨ ਕੀਤਾ।
ਆ ਸਾਨੂੰ ਕਿਸੇ ਨੇ ਨਾ ਬਤਾਇਆ।
ਉਹ ਬਾਅਦ ਚ।
ਇਹ ਜਬ ਜੇ ਆਪਣੇ ਪਿੰਡ ਹੁੰਦੀ ਥੀ ਤਾਂ ਤਾਂ ਫੋਨ ਕਰਦੀ ਥੀ ਮੈਨੂੰ।
ਪਰ ਉਹਦਾ ਇਹ- ਚਲੋ ਨਹੀਂ, ਤੁਹਾਡੇ ਨਾਲ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਪਰ ਇੱਕ ਫਰਜ਼ ਤਾਂ ਆਪਣਾ ਬਣਦਾ ਹੈ ਨਾ ਵੀ ਸਾਲ ਹੋ ਗਏ, ਮੈਂ ਮੈਂ ਤਾਂ ਦੋ ਤੁਸੀਂ ਕਹਿੰਦੇ ਸਾਲ ਹੀ ਹੋ ਗਏ ਇਹਨਾਂ ਨੂੰ ਆਇਆਂ ਨੂੰ, ਪਰ ਆਪਾਂ ਸਾਲ ਤੋਂ ਸਾਡਾ ਰਿਸ਼ਤਾ ਹੈ ਉਹਨਾਂ ਦੇ ਨਾਲ, ਆਪਾਂ
ਹਾਂਜੀ। ਦੇਖੋ ਨਾ ਜੀ, ਇਹੋ ਜਿਹਾ ਪਤਾ ਨਹੀਂ ਥਾ, ਇਹੋ ਜਿਹਾ ਨਾ ਫੋਨ ਨੰਬਰ ਥਾ।
ਜਦ ਘਰ ਸੀ ਨਾ ਜੀ, ਜਦ ਘਰ ਪਿੰਡ ਰਹਿੰਦੀ ਸੀ ਨਾ,
ਸੰਪਰਕ ਕਰੀਏ ਜੀ ਉਹਨਾਂ ਨਾਲ।
ਪਿੰਡ ਰਹਿੰਦੀ ਤਾਂ ਫੋਨ ਕਰਦੀ ਰਹਿੰਦੀ ਸੀ।
ਤਾਂ ਸਾਨੂੰ ਫੋਨ ਕਰਦੇ ਨੇ, ਉੱਥੇ ਡਾਕਟਰ ਉਹ ਕਰ ਦਿੰਦਾ ਸੀ ਫੋਨ।
ਮੈਂ ਉਹੀ ਕਹਿੰਦਾ ਵੀ ਬੰਦਾ ਦੇਖਦਾ ਵੀ ਸਾਲ ਹੋ ਗਏ ਫੋਨ ਹੀ ਨਹੀਂ ਆਇਆ, ਵੀ ਕਿੱਥੇ ਗਏ।
ਜਿੱਦਾਂ ਰੋਟੀ ਦੇਣ ਜਾਂਦਾ ਹੁੰਦਾ ਸੀ ਨਾ ਲੜਕਾ, ਉਹ ਤੋਂ ਉਹਦੇ ਨੰਬਰ ਤੋਂ ਇਹਨਾਂ ਨੂੰ ਫੋਨ ਕਰ ਦਿੰਦੇ ਹੁੰਦੇ ਸੀ।
ਹਾਂਜੀ
ਸੌ ਵਾਰੀ ਫੋਨ ਕੀਤਾ, ਮੁੰਡਾ ਚੱਕਦਾ ਨਹੀਂ।
ਸਾਨੂੰ ਇੱਦਾਂ ਦਾ ਪਤਾ ਲੱਗ ਜਾਣਾ ਕਿਤੇ ਬਿਮਾਰ ਸੀਗੀ ਤਾਂ ਅਸੀਂ
ਹਾਂਜੀ।
ਹੁਣ ਮੁੰਡੇ ਨੂੰ ਕਰਨਾ, ਹੋਰ
ਫੇਰ ਵੀ ਆ ਜਾਂਦੇ, ਪਤਾ ਹੀ ਨਹੀਂ ਲੱਗਾ ਸਾਨੂੰ।
ਹੁਣ ਤੁਹਾਨੂੰ ਕਿਹਨੇ ਦੱਸਿਆ ਜੀ?
ਕਿਸ ਨੂੰ ਕਰਨਾ?
ये इस बड़ी लड़की ने बताया।
ਬੜੀ ਲੜਕੀ ਨੇ।
ਅੱਛਾ, ਇਹ ਤੁਸੀਂ ਇਹਨਾਂ ਦੀ ਬੇਟੀ ਹੈ ਜੀ ਤੁਸੀਂ ਇਹਨਾਂ ਦੇ?
ਮੈਂ ਨੋਟੀਫਿਕੇਸ਼ਨ ਔਨ ਕੀਤਾ ਹੈ
हाँ जी।
ਭਾਣਜੀ ਹੈ ਸਾਡੀ,
ਨਾ, ਉਹ ਤੇ ਫਿਰ ਮੈਨੂੰ ਮੈਸੇਜ ਆ ਗਿਆ ਸੀ।
ਅੱਛਾ, ਤੁਸੀਂ ਭਾਣਜੇ ਇਹਨਾਂ ਦੇ?
ਨਹੀਂ, ਬੇਟੀ ਆ।
ਆਹ ਦੀ ਕੁੜੀ ਹੈ।
ਬੇਟੀ। ਅੱਛਾ, ਇਹ ਤੁਹਾਡੀ ਭਾਣਜੀ ਹੈ।
ਭਾਣਜੀ ਬੇਟੀ ਬੇਟੀ
ए जी आ हमारी भाणजी है।
ਠੀਕ ਹੈ, ਠੀਕ ਹੈ।
ਫਿਰ ਤਾਂ ਮੈਂ ਇਹਨਾਂ ਨੂੰ ਸਾਰਿਆਂ ਨੂੰ
हाँ जी।
ਨਹੀਂ, ਇੱਕ ਭੈਣ ਹੀ ਮਿਲਣ ਆਈ ਇਹਨਾਂ ਨੂੰ ਤੇ ਤੁਸੀਂ ਨਹੀਂ ਮਿਲਣਾ ਹੈ ਨਾ?
ਫੋਨ ਕੀਤੇ। ਹਾਂਜੀ। ਮੈਂ ਨੀ- ਮੈਂ ਇੱਥੇ ਨਹੀਂ ਰਹਿੰਦੀ, ਮੈਂ ਸ਼ਿਮਲੇ ਰਹਿੰਦੀ ਹਾਂ।
ਤੁਹਾਨੂੰ ਸ਼ਿਮਲੇ ਵੀ ਰਹਿੰਦੇ ਆ ਜੀ, ਮਾਂ ਨੂੰ ਮਿਲਣਾ ਸਾਡਾ। ਤੁਸੀਂ ਦੇਖੋ ਮਾਂ ਮੁੱਕੀ ਆ, ਤੁਸੀਂ ਹੱਸ ਰਹੇ ਆ ਨਾ।
ਨਹੀਂ ਭਾਜੀ, ਬਹੁਤ ਕੁਛ ਏਦਾਂ ਦਾ ਆ।
ਨਹੀਂ, ਮੈਂ ਇਹ ਗੱਲ ਕਰਦਾ, ਦੇਖੋ ਤੁਸੀਂ ਹੱਸ ਰਹੇ ਆ, ਜਿਹਦੀ ਮਾਂ ਮਰੀ ਹੋਵੇ ਉਹਨੂੰ ਕਦੇ ਹਾਸਾ ਆਉਂਦਾ?
ਹਾਂ ਹਾਂ। ਨਹੀਂ ਭਾਜੀ, ਏਦਾਂ ਦਾ ਕੋਈ ਬੜਾ ਕੁਛ ਹੋਇਆ ਜਿਹਦੇ ਕਰਕੇ।
ਮੈਂ ਉੱਦਾਂ ਗੱਲ ਕਰਦਾ ਜੀ, ਜਿਹਦੀ ਮਾਂ ਮਰੀ ਹੋਵੇ ਉਹਨੂੰ ਹਾਸਾ ਆਉਂਦਾ?
ਹਾਂ, ਨਹੀਂ ਆ ਸਕਦੇ, ਨਹੀਂ ਆਉਂਦਾ।
ਤੁਸੀਂ ਆਪ ਦੇਖੋ ਹੱਸ, ਤੁਸੀਂ ਹੱਸ ਰਹੇ ਜਿੱਦਾਂ ਇੱਕ ਆਪਾਂ ਕਿਤੇ ਤਮਾਸ਼ੇ ਤੇ ਕਿਤੇ ਆਏ ਹੁੰਦੇ ਆ ਨਾ, ਕਿਤੇ ਦੇਖਣ ਆਏ ਹੋ, ਤੁਸੀਂ ਇਦਾਂ ਇਦਾਂ ਹੱਸ ਹੱਸ ਕੇ ਗੱਲਾਂ ਕਰਦੇ ਆ।
ਹਾਂ। ਨਹੀਂ, ਤਮਾਸ਼ੇ ਦੀ ਗੱਲ ਨਹੀਂ ਹੈਗੀ, ਉਹ ਜਿਨ੍ਹਾਂ ਜਿਨ੍ਹਾਂ ਨਾਲ ਭਾਜੀ ਬੀਤਦੀਆਂ ਨਾ, ਪਤਾ ਉਹਨਾਂ ਨੂੰ ਹੁੰਦਾ ਆ।
ਬੜਾ ਤੁਹਾਡੇ ਨਾਲੋਂ ਜ਼ਿਆਦਾ ਦੇਖੋ, ਤੁਹਾਨੂੰ ਨਹੀਂ ਪਾਲੇ ਇੰਨਾ ਚਿਰ ਕੀਤਾ, ਸਾਡੇ ਕੋਲ ਤਾਂ ਸਾਲ ਇੱਕ ਮੈਂ ਕਹਿੰਦਾ ਸਾਲ ਤੋਂ ਵੀ ਮੈਂ ਕਹਿੰਦਾ ਭਾਵੇਂ ਛੇ ਮਹੀਨੇ ਹੋਏ ਆ, ਇਹਨਾਂ ਸਾਨੂੰ ਦੁੱਖ ਆ ਵੀ ਮਾਤਾ ਸਾਡੇ ਹੱਥੋਂ ਚਲ ਗਈ, ਕਿੱਦਾਂ ਚਲ ਗਈ, ਹਨਾ।
ਹਾਂ। ਹੂੰ
ਤੇ ਤੁਹਾਨੂੰ ਜਿਹਨਾਂ ਨੂੰ ਪਾਲ ਕੇ ਇੰਨਾ ਕੀਤਾ, ਤੁਸੀਂ ਹੱਸ ਕੇ ਦੰਦ ਕੱਢਦੇ, ਬੜਾ ਮਤਲਬ ਸ਼ਰਮ ਆਉਂਦੀ ਆ।
भाजी हाँ जो पता नहीं था फोन नंबर नहीं।
ਹੁਣ ਮੰਨ ਲਓ ਮੈਂ ਕਹਿੰਦਾ ਮਾਤਾ ਸੌ ਪਰਸੈਂਟ ਗਲਤ ਸੀ, ਤੁਹਾਡੇ ਵੀ ਨਿਆਣੇ ਹੋਊਗੇ, ਕੱਲ੍ਹ
हाँ।
ਹੂੰ।
ਨੂੰ ਜੇ ਤੁਹਾਡੇ ਨਿਆਣੇ ਦਾ ਕਰਦੇ ਫਿਰ ਤੁਸੀਂ ਕੀ ਕਰੋਗੇ?
ਆਪਣਾ ਹਾਲ ਏਦਾਂ ਹੋ ਜਾਵੇ ਨਹੀਂ।
ਇਹ ਇਹ ਤਾਂ ਮੂਹਰੇ ਆਣ ਖੜਾ, ਸਮਾਂ ਤਾਂ ਮੂਹਰੇ ਆਇਆ ਖੜਾ ਹਨਾ, ਸਭ ਦੇ ਖੜਾ ਜੀ ਉਹ।
ਉਹ ਤਾਂ ਸਭ ਦੇ ਲਈ ਖੜਾ ਆ, ਉਹ ਤਾਂ ਸਭ ਦੇ ਲਈ ਖੜਾ ਆ। ਹਾਂ।
ਤੇ ਮੈਂ ਕਹਿੰਦਾ ਜੇ ਮੰਨ ਲਓ ਤੁਹਾਡੇ ਫਿਰ ਕੀ ਕਰੋਗੇ ਤੁਸੀਂ?
ਅਸੀਂ ਕੀ ਕਰਨਾ, ਜੋ ਹੋਣਾ ਆਪੇ ਹੀ ਹੋਊਗਾ, ਰੱਬ ਹੈ ਤਾਂ ਬੈਠਾ ਹੋਇਆ ਨਾ ਕਰਨੇ ਵਾਲਾ।
ਨਹੀਂ, ਰੱਬ ਬੈਠਾ, ਰੱਬ ਵੀ ਬੰਦਿਆਂ 'ਚ ਹੀ ਵਸਦਾ ਜੀ ਨਾ।
ਹਾਂ, ਜੋ ਅਸੀਂ ਕਰਮ ਕਰਨੇ ਆ ਉਹ ਸਾਡੇ ਅੱਗੇ ਆਣੇ ਆ।
ਬਸ ਉਹੀ ਇਹੀ ਤੁਹਾਨੂੰ ਮੈਂ ਸਮਝਾ ਰਿਹਾ, ਜੋ ਕਰਮ ਕਰਨ ਇਹੀ ਅੱਗੇ ਆਉਣੇ ਆ।
ਅਸੀਂ ਇਹੀ ਆ, ਕਰਮ ਕਰਮ ਕਰਾਂਗੇ ਨਾ, ਜਿੱਦਾਂ ਦੇ ਕਰੇ ਉਹ
हाँ जी, बस वही होगा।
ਇਹ ਇਹੀ
हाँ जी।
ਆਣੇ ਆ।
ਇਹੀ ਮੈਂ ਤੁਹਾਨੂੰ ਸਮਝਾ ਰਿਹਾ ਵੀ ਜੋ ਕਰਮ
ਹਾਂ।
हाँ जी, हाँ जी।
ਕਰਨ ਇਹੀ ਅੱਗੇ ਆਉਣੇ ਆ।
हाँ जी।
ਬਾਕੀ ਕਰ ਬਿਲਕੁਲ ਜੋ ਕਰਨਾ ਉਹ ਸਾਰਾ ਕੁਝ ਇੱਥੇ ਹੀ ਆ, ਕੋਈ
तिस करनी जी तिस करनी।
ਇੱਥੇ ਇੱਥੇ ਜੀ,
हाँ जी।
ਗਾਹਾਂ ਤੋਂ ਦੇਖੋ ਨਾ ਗਾਹਾਂ ਤੱਕ ਕੋਈ ਗਿਆ ਮੁੜ ਕੇ ਆਇਆ, ਉਹ ਤਾਂ ਗੱਲਾਂ ਹੀ ਆ।
ਇੱਥੇ ਹੀ ਸਭ ਕੁਝ ਹੈ।
ਇਹ ਇੱਥੇ ਨਰਕ ਸਵਰਗ ਸਭ ਕੁਝ ਇੱਥੇ ਹੀ ਹੈ, ਇੱਥੇ ਬੰਦਾ ਭੁਗਤਦਾ।
ਹਾਂਜੀ, ਇੱਥੇ ਹੀ ਹੈ, ਇੱਥੇ ਹੀ ਹਾਂਜੀ।
ਇਹਨੂੰ ਵੀ ਪਤਾ ਨਹੀਂ ਕੋਈ ਇਦਾਂ ਦਾ ਮਾੜਾ ਕਰਮ ਕੀਤਾ ਹੋਊਗਾ ਜਿਹਦੀ ਸਜ਼ਾ ਕੱਟੀ ਆ।
ਉਹ ਇੱਕ ਦਿਨ ਦਾ ਇੱਕ ਇੱਕ ਸਾਂਸ ਪਤਾ ਨਹੀਂ ਕਿਹੜਾ ਪਾਉਣਾ ਤੁਸੀਂ ਦੇ।
ਹਾਂਜੀ,
ਇਹ ਇਹ ਸਾਂਸ ਇਤਨਾ ਜੇ ਸਾਂਸ ਭਰੇ ਨਾ ਗਲਤ, ਬੜੇ ਸਾਂਸ ਭਰੇ ਹੋਣੇ, ਬੜਾ ਦੁਖੀ ਥੀ ਉਹ। ਦੁਖੀ ਬਹੁਤ ਸੀ।
ਮੈਂ ਕਿਹਾ ਮਾਤਾ ਜੀ ਘੱਟੋ ਘੱਟ ਤਿੰਨ ਚਾਰ ਮਹੀਨੇ ਹੋ ਗਏ ਉਹਨਾਂ ਨੂੰ ਕਹਿੰਦੇ, ਜਦੋਂ ਵੀ ਮਿਲਣਾ ਨਾ, ਉਹ ਪੁੱਤ ਉਹ ਪੁੱਤ ਰੱਬ ਮੈਨੂੰ ਚੱਕ ਲਵੇ, ਰੱਬ ਮੈਨੂੰ ਚੱਕ ਲਵੇ, ਬਸ ਆਹੀ ਸ਼ਬਦ ਸੀ ਇਹਨਾਂ ਦੇ, ਹਨਾ।
ਹਾਂ, ਐਸਾ ਹੋ ਗਿਆ ਐਸਾ।
ਮਾਂ ਬਾਪ ਸਾਰੀ ਜ਼ਿੰਦਗੀ ਨਿਆਣਿਆਂ 'ਚ ਹੀ ਮਰਦਾ,
तो क्या करना, हमारा भी कोई
ਹਾਂ,
ਨਿਆਣਿਆਂ ਦੇ ਵਿੱਚ ਮੁੜ ਮੁੜ ਜਾ ਜਾ ਵੜੀ ਜਾਂਦਾ, ਨਿਆਣਿਆਂ 'ਚ ਵੜੀ ਜਾਂਦਾ।
कसूर नहीं है। ये रोई ਪੈਂਦਾ ਆਪਣਾ ਜੋ ਤਾਂ हम क्या करना।
ਨਿਆਣਾ ਦੇ ਪੁੱਤੇ ਕਿਆ ਪਾਈਏ ਕਿਆ ਹਰਾ ਸਾਰਾ ਪਾਈਏ।
ਉਹ ਨਿਆਣਿਆਂ ਨੇ ਮਗਰੋਂ ਆਹ ਹਾਲਾਤ ਕਰੇ, ਸਾਂਭਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਅੱਜ ਵੀ ਨਹੀਂ ਉਹਦਾ, ਅੱਜ ਵੀ ਨਹੀਂ ਇੰਨਾ ਹੋ ਸਕਿਆ। ਅਸੀਂ ਪਿੰਡ ਉਹਨਾਂ ਸੰਪਰਕ ਵੀ ਕੀਤਾ, ਜਿੱਦਣ ਮੌਤ ਹੋਈ ਆ ਉਦਣ ਵੀ ਮੈਂ ਫੋਨ ਕੀਤਾ, ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ। ਈਵਨ ਸਰਪੰਚ ਸਾਹਿਬ ਨੇ ਮੈਨੂੰ ਕਿਹਾ ਵੀ ਮੈਂ ਸ਼ਾਮ ਤੱਕ ਤੁਹਾਨੂੰ ਦੱਸਦਾ, ਹਾਲੇ ਤੱਕ ਮੈਨੂੰ ਸਰਪੰਚ ਸਾਹਿਬ ਦਾ ਵੀ ਫੋਨ ਨਹੀਂ
ਨਹੀਂ,
ਚਲੋ ਜੀ, ਮੁੰਡਾ
ਆਇਆ।
ਮੈਂ ਮੈਂ ਫੋਨ ਕੀਤਾ
ਸਾਡੇ ਨਾਲ ਬਾਤ ਨਹੀਂ ਕਰਨੀ
ਮਾਂ ਹੈਗੀ
ਸੀ।
ਹੀ ਤਾਂ ਸਰਪੰਚ ਕਰ ਸਕਦਾ
ਮਮਤਾ ਦੀ
ਹਾਂ।
ਥਾ
ਨਹੀਂ, ਮੈਂ
ਨਾ, ਬੱਚਿਆਂ ਔਲਾਦਾਂ
ਸਾਨੂੰ ਸੰਪਰਕ।
ਫੋਨ ਕੀਤਾ ਸੀ ਸਰਪੰਚ ਨੂੰ ਨਾ,
ਨਹੀਂ ਜੀ, ਕਿਆ ਕਰੀਏ।
ਹਾਂਜੀ,
ਕਹਿੰਦਾ ਮੁੰਡਾ ਕਹਿ- ਉਹਨੇ ਕਿਹਾ ਵੀ ਆਸ਼ਰਮ ਵਾਲਿਆਂ ਨੇ ਸਾਰਾ ਕੁਝ ਕਰ ਦੇਣਾ, ਉਹ ਮੇਰੇ ਲਈ ਪਹਿਲੇ ਮਰ ਚੁੱਕੀ ਹੈ।
ਸਰਪੰਚ ਕਹਿੰਦਾ
ਸਰਪੰਚ ਨੇ ਇਹ ਸੁਨੇਹਾ ਦਿੱਤਾ।
ਨਹੀਂ ਨਹੀਂ, ਮੁੰਡਾ ਬੋਲਦਾ।
ਆ ਨਹੀਂ, ਪਰ ਉਹੀ ਮੈਂ ਗੱਲ ਕਰਦਾ, ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਵੀ ਮੈਂ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਵੀ ਦੱਸ ਦਿਓ, ਕਿਉਂਕਿ ਸਾਡਾ ਚਲੋ ਫੇਰ ਵੀ ਸੀਗਾ ਕਿ ਇਹਨਾਂ ਦਾ ਜਿਹੜਾ ਅੰਤਮ ਰਸਮ ਇਹਨਾਂ ਦੇ ਪਿੰਡ ਦੇ ਵਿੱਚ ਉੱਥੇ ਹੋ ਜਾਣਾ ਹਨਾ, ਤੇ ਉਹ ਵੀ ਅਸੀਂ ਕੋਈ ਨਹੀਂ ਕਹਿੰਦੇ, ਬਾਲਣ ਬੁੱਲਣ ਸਾਰਾ ਪ੍ਰਬੰਧ ਅਸੀਂ ਕਰ ਦੇਣਾ ਆ। ਸਰਪੰਚ ਸਾਹਿਬ ਕਹਿੰਦੇ ਅਸੀਂ ਫੋਨ ਕਰਦੇ ਆ, ਅੱਜ ਮੈਨੂੰ ਚਾਰ ਪੰਜ ਦਿਨ ਹੋ ਗਏ, ਉਹਨਾਂ ਦਾ ਉਹਨਾਂ ਦਾ ਵੀ ਕੋਈ ਫੋਨ ਨਹੀਂ ਆਇਆ ਸਾਨੂੰ।
ਨਹੀਂ, ਉਹਨਾਂ ਦਾ ਰਿਪਲਾਈ, ਮੈਨੂੰ ਰਿਪਲਾਈ ਆ ਗਿਆ, ਕਹਿੰਦੇ ਨਹੀਂ, ਕਹਿੰਦੇ ਮੁੰਡੇ ਚਲੋ
ਉਹੀ ਪਰ ਬੜੇ ਪਿੰਡ ਲਈ ਵੀ ਬੜੀ ਮਾੜੀ ਗੱਲ ਹੈ ਜੀ ਇੱਕ, ਹਨਾ, ਪਿੰਡ ਦੇ ਰਲ ਕੇ ਇੱਕ ਮਾਤਾ ਦਾ ਵੀ ਸੰਸਕਾਰ ਦੇ ਲਈ ਵੀ ਨਹੀਂ ਕੁਛ ਕਰ
ਪਿੰਡ ਵਾਲੇ ਵੀ ਮਤਲਬ ਲੋਕ ਹੈ।
ਚੱਲਦਿਆਂ ਦੇ ਆ ਸਾਰੇ,
ਸਕੇ
ਪਿੰਡ ਦੇ ਤਾਂ ਦਿਲ ਹੀ
ਚੱਲਦਿਆਂ ਦੇ ਆ,
ਵਿਚਾਰੀ।
ਨਹੀਂ ਕਰਦੇ ਜੀ, ਪਰ ਆਪਣੇ ਧੀ
ਕੋਈ ਨਹੀਂ ਪੁੱਛਦਾ।
ਤੁਰ ਕੇ
ਪੁੱਤਾਂ ਦੀ ਜ਼ਿਆਦਾ ਫਰਜ਼ ਹੈ।
ਹਾਂ,
ਤੁਰ ਕੇ ਜਦੋਂ ਟਿਫਨ ਲੱਗਾ ਉਸ ਤੋਂ ਪਹਿਲਾਂ ਦਸ ਤੁਰ ਕੇ
ਆਹੇ
ਜਦੋਂ ਇਹਦੀਆਂ ਚੱਲਦੀਆਂ ਸੀ।
ਗੁਰਦੁਆਰਾ ਸਾਹਿਬ ਜਾਂਦੀ ਸੀ ਲੰਗਰ ਛਕਣ ਵਿਚਾਰੀ ਜਾ ਕੇ, ਤੁਰ ਵੀ ਨਹੀਂ ਹੁੰਦੇ, ਮਤਲਬ ਪੈਰਾਲਾਈਜ਼ ਹੋਇਆ ਸੀਗਾ, ਹੌਲੀ ਹੌਲੀ ਬੈਠ ਬੈਠ ਕੇ ਜਾਣਾ।
ਸਮਝਾ ਸਮਝਾ ਕੇ ਗਿਆ ਸਮਝਾ ਸਮਝਾ।
ਐਸਾ ਨਾ ਸਰਦਾਰ ਜੀ, ਜੇ ਸਾਡੇ ਕੋਲ ਮੁੱਕੀ ਸੀ ਨਾ, ਤਾਂ ਹੈ ਝਾੜੀ ਲੱਗਣੀ ਫੂਕਣ ਨੂੰ।
ਤਿੰਨ ਵਾਰ ਛੱਡ ਕੇ ਗਿਆ ਸੀ।
ਕੋਈ ਦੂਸਰਾ ਨਹੀਂ ਬਣ ਪਾਤਾ।
ਤਿੰਨ ਵਾਰੀ ਸਾਡੇ ਘਰੋਂ ਅਸੀਂ ਖੁਦ ਲੈ ਜਾਂਦੇ ਗੱਡੀ ਖੁਦ।
ਨਹੀਂ ਬਿਲਕੁਲ, ਇੱਕ ਇੰਨਾ ਹੈਗਾ ਜੀ, ਹਲੇ ਇਹਨਾਂ ਦੇ ਪੇਕੇ ਪਰਿਵਾਰ ਨੇ ਮੈਨੂੰ ਕਿਹਾ ਵੀ ਅਸੀਂ ਉੱਥੇ ਜਾ ਕੇ ਸੰਸਕਾਰ ਕਰ ਲਈਏ।
ਹਾਂਜੀ, ਹਾਂ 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 ਹਾਂ,
ਇਹਨਾਂ ਨੇ ਜ਼ਰੂਰ ਮੈਨੂੰ ਮੈਨੂੰ ਪਤਾ
ਨਹੀਂ, ਅਸੀਂ ਬੋਲ ਅਸੀਂ ਫੋਨ ਕਰਿਆ ਕਰਦੇ ਤੇ।
ਮੈਂ ਮੈਂ ਤੁਹਾਨੂੰ ਫੋਨ ਕੀਤਾ, ਮੈਂ ਮੈਂ ਫੋਨ ਕੀਤਾ ਤੁਹਾਨੂੰ।
ਨਹੀਂ ਕਿਹਨਾਂ ਦਾ ਫੋਨ ਆਇਆ, ਉਹਨਾਂ ਦਾ ਆਇਆ ਵੀ ਅਸੀਂ ਉੱਥੇ ਜਾ ਕੇ ਸੰਸਕਾਰ ਕਰ ਲਈਏ, ਹਨਾ। ਹਲੇ ਉਹਨਾਂ ਦਾ ਆਇਆ ਵੀ ਮੈਨੂੰ ਉੱਥੇ ਪਿੰਡ ਜਾ ਕੇ ਉੱਥੇ ਆਪਣੇ ਪੇਕੇ ਪਿੰਡ ਨਾਲ ਜਾ ਕੇ ਸੰਸਕਾਰ ਕਰ ਲਈਏ, ਪਰ ਸਹੁਰੇ ਪਰਿਵਾਰ ਵੱਲੋਂ ਕਹਿ ਲਈਏ, ਇਹਨਾਂ ਦੇ ਨਿਆਣਿਆਂ ਵੱਲੋਂ ਕਿਸੇ ਦਾ ਵੀ ਸਾਨੂੰ ਕੋਈ ਫੋਨ ਨਹੀਂ ਆਇਆ ਵੀ ਅਸੀਂ ਉੱਥੇ
ਹੂੰ ਹੂੰ
ਨਹੀਂ, ਅਸੀਂ ਫੋਨ ਅਸੀਂ ਅਸੀਂ ਕਰਿਆ ਕਰਦੇ।
ਸੰਸਕਾਰ ਕਰਨਾ ਜਾਂ ਕਿਸੇ ਨੇ ਵੀ ਕਰਨਾ।
ਇੱਕ ਵਾਰੀ ਇਹ ਇਹ ਕੁੜੀ ਇਹ ਕੁੜੀ ਇਹ ਲੜਕਾ, ਮੇਰਾ ਲੜਕਾ, ਮੇਰੀ ਨੂੰਹ ਛੱਡ ਕੇ ਗਏ ਨੂੰ।
ਮੈਂ ਕੀਤਾ ਫੋਨ ਨਾ ਜੀ,
ਹਾਂ ਜੀ।
ਹਾਂ, ਉਹ ਤਬ ਵੀ ਪੰਜ ਛੇ ਮਹੀਨੇ ਰਹੀ, ਫਿਰ ਦੂਸਰੀ ਵਾਰੀ ਉਹ ਇਹ ਛੱਡਣੇ ਗਏ।
ਉਹ ਨਹੀਂ ਮੰਨਦਾ ਸੀ। ਪਰਮਜੀਤ ਬੋਲਦਾ ਵੀ ਇਸ ਦੀਆਂ ਲੱਤਾਂ ਬੈਠ ਜਾਣਾ।
ਆਹੇ ਥੋੜੀ ਇਹੜੇ ਵਿਰੁੱਧ ਥੋੜੀ ਹੈ, ਹਰੇ ਨਣਦ ਨਹੀਂ ਹੈ, ਆਹਰੇ ਸਦੱਸਿਆ ਨਹੀਂ ਹੈ, ਆਹਰੇ
ਤਿੰਨ ਵਾਰ ਛੱਡ ਕੇ ਗਿਆ ਸੀ ਤਾਂ ਤਿੰਨ ਰੋਂਦੀ ਸੀ ਇਹ ਪਿੰਡ ਨੂੰ।
बोले भी मेरी माता दी ਲੱਤਾਂ बैठ जाएगी तभी मैं इसको अपने घर ले जाऊंगा।
ਆਹਰੇ ਘਰ ਮੈਂ ਜਨਮ ਨਹੀਂ ਲਿਆ ਹੈ ਇਸਨੇ।
एक परमजीत इस दे ਮੁੰਡੇ ਨੇ ਬੋਲਾ ये।
ਅੱਛਾ, ਮਾਲਕਾ ਜਦੋਂ ਲੱਤਾਂ ਦੀਆਂ ਕੰਮ ਕਰਨ ਹਟ ਜਾਈਆਂ ਫੇਰ ਲੈ ਜਾਊਂਗਾ।
हाँ जी, हाँ जी, मैं ਚੁੱਕ ਕੇ ले जाऊंगा।
ਹਾਂ, ਫਿਰ ਮੈਂ ਚੁੱਕ ਕੇ ਲੈ ਜਾਊਂਗਾ ਘਰ। ਇੱਦਾਂ ਬਾੜੇ ਰਹੋ ਪਈ,
ਘਰ ਫਸ ਕੇ ਸਿੱਧੇ ਕੋਈ ਹਾਲ ਚਾਲ ਨਹੀਂ ਪੁੱਛਿਆ।
ਹਾਂ
ਫੋਨ ਚੱਕਣਾ ਤਾਂ ਭਈ ਕਿੱਦਾਂ ਹੈ ਬੀਬੀ, ਕਿੱਦਾਂ ਹੈ?
ਠੀਕ। ਉਹ ਕੀ ਕਰ ਨਸ਼ੇ ਨੁਸ਼ੇ ਕਰਦਾ ਜਾਂ ਕੀ ਉਦਾਂ ਹੀ?
ਮੈਨੂੰ ਨਸ਼ੇ ਨੇ ਫੋਨ
नहीं नहीं, बस ਤੀਵੀਂ ਦਾ
ਠੀਕ ਹੈਗੇ ਆਪਣਾ
ਹੀ ਨਹੀਂ ਚੁੱਕਣਾ ਬਸ।
ਗਲਾਇਆ ਮੰਨਦਾ ਕੋਈ ਜਨਾਨੀ ਦਾ।
ਗੱਲਾਂ ਬਾਤਾਂ ਕਰਦੇ, ਠੀਕ ਹੈਗਾ ਸਭ ਹੋਰ
ਅੱਛਾ ਜੀ, ਅੱਛਾ ਉੱਦਾਂ ਠੀਕ ਹੈ,
ਜਨਾਨੀ ਦਾ ਕਰਾਇਆ ਮੰਨਦਾ ਉਹ।
ਠੀਕ ਹੈਗਾ ਹੁਣ ਜਿਹੜਾ ਥਾਂ ਲੈ ਲੂ ਹੁਣ, ਹੋਰ ਫੇਰ ਨਹੀਂ ਕੇਅਰ ਹੁੰਦੀ ਨਾ।
ਉੱਦਾਂ ਨਹੀਂ ਠੀਕ ਹੈ ਮਾਲਕ। ਹਾਂ ਜੀ,
ਆਸ਼ਰਮ ਤੇ ਆਈਏ तो
ਚਲੋ ਸੱਤ ਵਜੇ ਲਿਆਓ, ਤਿਆਰੀ ਕਰੋ, ਚਲੀਏ। ਚੱਲ ਲਿਆ ਕਰੋ।
चलो जी, ਭਗਵਾਨ ਯਾਦ ਕਰਦਾ।
ਕਿੱਦਾਂ ਦਾ ਕਲੀ ਯੁੱਗ ਆ ਗਿਆ ਵੀ।
ਬੜਾ ਮਾੜਾ ਆ ਗਿਆ।
ਇਹ ਘੋਰ ਕਲਯੁੱਗ, ਇਸ ਚ ਦੂਸਰੀ ਪਛਾਣ ਨਹੀਂ ਰਹੀ ਨਾ ਮਾਂ।
ਠੀਕ ਆ। ਪਰਮਜੀਤ ਫੋਨ ਚੱਕ ਨਹੀਂ ਚੱਕਿਆ, ਅਗਲੇ ਮੈਸੇਜ ਵੀ ਨਹੀਂ ਪੜ੍ਹੇ। ਮੈਸੇਜ ਤਾਂ ਪੜ੍ਹਿਆ ਇੱਕ ਵਾਰ ਆਸ਼ਰਮ ਤੇ ਉਹ ਬੋਲਿਆ ਹੈ ਭਈ ਆਸ਼ਰਮ ਵਿੱਚ ਚਲੀ ਗਈ।
ਉਹਦੇ ਫੋਨ ਤੇ ਮੈਸੇਜ ਪਾਇਆ, ਉਹ ਫਿਰ ਨਹੀਂ ਚੱਕਿਆ।
ਉਹ ਪੜ੍ਹੇ ਤੇ ਨੇ ਆਸ ਮੈਸੇਜ, ਉਹ ਬਗੈਰਾ ਤੇ ਨੇ ਰਿਪਲਾਈ ਨਹੀਂ ਕੀਤਾ ਨਾ ਫੋਨ ਚੱਕਦਾ। ਕਈ ਮਾਮੀਆਂ ਵੀ ਕੋਈ ਫੋਨ ਕਰਦੀ ਨਹੀਂ। ਉਸਨੇ ਨਹੀਂ ਜਾਣਾ, ਉਸਨੇ ਵੀ ਐਸੇ ਜਾਣਾ।
ਇਹ ਉਧਰ ਇਹ ਵੀ ਮੁੰਡਾ ਹੋ ਗਿਆ ਇੱਕ, ਲੜਕੀ ਹੈ ਇੱਕ, ਰੋੜੂ ਬੈਠੀ ਹੈ, ਰੋੜੂ
ਉਸਨੇ ਵੀ ਮੁੰਡਾ ਹੈਗਾ। ਵਹੁਟੀ ਸੀਗੀ, ਉਹ ਬੈਠੀ ਹੈ ਜੁੱਪਲ ਰੋਡ ਬੈਠੀ ਹੈ।
ਇਹ ਉਹਦੀ ਨੌ ਇਹਨਾਂ ਦੀ ਜਿਹੜੀ ਹੈ ਜੀ।
ਹਾਂਜੀ, ਸ਼ਿਮਲੇ ਬੈਠੀ ਹੈ ਨੋ ਇਹਨਾਂ ਦੀ।
ਨੂੰ ਇਹਨਾਂ ਦੀ ਮਾਇਕੇ ਹੈ ਉਧਰ, ਪੇਕੇ ਹੈ ਨਾ ਉਧਰ।
ਅੱਛਾ ਜੀ,
ਹਾਂਜੀ, ਮੁੰਡਾ ਹੀ ਹੈ ਇੱਧਰ ਘਰ ਬਸ।
ਉਹ ਟੇਕ ਲੈ ਮੱਥਾ ਟੇਕ ਲੈ।
ਠੀਕ ਹੈਗਾ ਮਾਮਾ, ਕੱਪੜੇ ਤੇ ਬਣਾਓ ਥੱਲੇ ਹੈਗਾ।
ਕੱਪੜਾ ਪਾ ਲਿਓ ਜੀ, ਕੱਪੜੇ ਥੱਲੇ ਤੇ
ਲਓ ਚਲੋ ਲਓ।
ਜੱਸੇ ਆਇਆ ਤਾਂ ਆਇਆ
ਹੱਥ ਪਵਾ ਦਿਓ ਮਾੜਾ ਜਿਹਾ।
ਖਿੰਜ ਲਓ ਮੰਜੇ, ਮੰਜੇ ਖਿੰਜ ਲਓ।
ਕੰਗੀ ਹਲਕੇ ਪਰੇ ਕਰ
ਉਹ ਸਟ੍ਰੈਚਰ ਰੱਖਦੇ ਤੇ ਇੱਧਰ ਉੱਤੇ ਚੱਕ ਕੇ ਲਾਉਣਾ ਵੀ ਸੌਖਾ ਹੋ ਜਾਂਦਾ। ਇਹਦੇ ਉੱਪਰ ਰੱਖ ਲੈਣਾ ਸੀ, ਚੱਕ ਕੇ ਖੋਲ ਕੇ ਆਪੇ ਦੂਰ ਦੇਣਾ।
ਇੱਥੇ ਤਾਂ ਜ਼ਿਆਦਾ ਦੂਰ ਹੈ।
ਆਨੇ ਕੋਨੇ ਤੇ ਰੱਖ ਕੇ ਨਾ ਘੁੰਮ ਕੇ ਉੱਪਰ ਦੇ ਤੇ ਬੈਕ ਸਾਈਡ ਤੇ ਆ ਜਾਂਦਾ।
ਕਿਸੇ ਜਣੇ ਦਾ।
ਪਾਇਰਾ ਸਭ ਕੁਝ ਕਰੇ ਸਕੀਰਾ।
ਅੱਛਾ, ਮਾਮਾ ਬਹਿ ਗਿਆ। ਮਾਸੀ।
ਨਹੀਂ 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 ਨਹੀਂ।
ਨੂੰ ਬਾਲਣ ਵੀ ਘੱਟ ਨਾ ਸਰ ਜਾਵੇ, ਘੱਟ ਨਾ ਇਹਦਾ।
ਕਿੱਥੇ ਰੱਖੀ ਮੰਜੀ? ਪਰੇ ਹਲਾਈਏ।
ਇਹ ਚਾਹੀਏ ਬਾਇਆ।
ਕੁਰਸੀਆਂ ਨੇ ਕੱਢ ਦੋ ਨਾ ਲਿਆਓ ਲਓ। ਇਹ ਲੋਕ ਕੁਰਸੀਆਂ ਨਹੀਂ ਮਿਲਾਉਣੀ ਸੀ। ਉਹ ਕੋਈ ਗੱਲ ਨਹੀਂ, ਕਿਆ ਬੰਦਾ ਮਿਲਾਉਣਾ। ਸਾਰੇ ਖਤਰਨਾਕ।
ਉਹ ਹੱਥ ਟੇਕੀ ਜੋ ਪੈਰ ਬੰਦੀ ਜਗ੍ਹਾ।
ਚਲੋ।
ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ, ਸ੍ਰੀ ਹਰਿ ਰਾਏ ਸਿਰਿਆ ਕ੍ਰਿਸ਼ਨ ਧਿਆਈਐ, ਗੁਰ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਿਜ ਤੁਮੇ ਪਾਤਸ਼ਾਹ। ਘਰ ਦੇ ਪ੍ਰੀਤਵਾਨ ਮਹਾਰਾਜ ਜੀ ਮਾਤਾ ਗੁਰਮੇਜ ਕੌਰ ਸੱਚੇ ਪਾਤਸ਼ਾਹ ਜੀ, ਜੋ ਕਿ ਪਿਛਲੇ ਕੁਝ ਸਮੇਂ ਤੋਂ Guru Ki Rasoi ਆਸ਼ਰਮ ਵਿੱਚ ਰਹਿ ਰਹੇ ਸਨ। ਮਹਾਰਾਜ ਜੀ ਸੰਸਾਰਕ ਯਾਤਰਾ ਨੂੰ ਭੋਗਦੇ ਹੋਏ ਪਿਛਲੇ ਕੁਝ ਦਿਨਾਂ ਤੋਂ ਆਪ ਜੀਆਂ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਮਹਾਰਾਜ ਜੀ ਉਹਨਾਂ ਦੇ ਮ੍ਰਿਤਕ ਦੇਹ ਦੇ Guru Ki Rasoi ਵਿਖੇ ਅੰਤਿਮ ਇਸ਼ਨਾਨ।
ਲਾ ਤੇ ਡੱਬੇ ਵਿੱਚ ਚਾਹ ਪੀ ਲੂ।
ਇਹ ਨਹੀਂ ਜਾਈਏ ਨਾ
ਲਿਆ ਵਿੱਚ ਲਿਆ, ਇੱਧਰ ਲਿਆ।
ਇਧਰੋਂ ਇਧਰੋਂ ਆਓ।
ਪਹਿਲੇ ਸਾਲ ਉਹਨੇ ਹੱਥ ਲਾ ਲਿਆ,
ਛੱਡੀ ਚਲੋ ਛੱਡੀ ਚਲੋ ਛੱਡੀ ਚਲੋ।
ਸਾਲ ਉਹਨੇ ਹੱਥ ਲਾ ਲਿਆ।
ਕੋਈ ਨਹੀਂ, ਇਹ ਕੋਈ ਇੱਧਰ ਲਾਈ ਦੇ ਪੁੱਠਾ ਪਾਸਾ।
ਕੋਈ ਗੱਲ ਨਹੀਂ, ਹੋਰ ਕੋਈ।